ਮੁੰਡੇ ਵਾਲਿਆਂ ਦਾ ਪੰਤਾਲੀ ਲੱਖ ਰੁਪਈਆ ਲਵਾ ਕੇ ਕੁੜੀ ਕੈਨੇਡਾ ਜਾ ਕੇ ਮੁੱਕਰ ਜਾਂਦੀ ਆ ਤੇ ਫਿਰ ਮੁੰਡੇ ਨੂੰ ਫੋਨ ਦੇ ਉੱਪਰ ਕਹਿੰਦੀ ਆ, ਮੈਂ ਤੈਨੂੰ ਪਸੰਦ ਨਹੀਂ ਸੀ ਕਰਦੀ, ਤੂੰ ਮੇਰੀ ਪਸੰਦ ਨਹੀਂ ਹੈਗਾ, ਮੇਰੇ ਘਰਦਿਆਂ ਨੇ ਧੱਕੇ ਨਾਲ ਸਿਆਪਾ ਮੇਰੇ ਗਲ 'ਚ ਪਾਤਾ, ਮੈਂ ਤਾਂ ਤੈਨੂੰ ਦੇਖਣਾ ਤੱਕ ਪਸੰਦ ਨਹੀਂ ਕਰਦੀ। ਇੱਥੋਂ ਤੱਕ ਕਿ ਕੁੜੀ ਵਿਆਹ ਤੋਂ ਬਾਅਦ ਮੁੰਡੇ ਨੂੰ ਆਪਣੇ ਨਾਲ ਰਿਲੇਸ਼ਨ ਵੀ ਨਹੀਂ ਬਣਾਉਣ ਦਿੰਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਈ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਮੁੰਡਾ ਸੀਗਾ ਗੁਰਜੀਤ ਸਿੰਘ, ਜੀਤਾ ਸਿੰਘ ਵਾਲੇ ਪਿੰਡ ਦਾ ਸੀਗਾ ਤੇ ਵਿਚਾਰੇ ਕੋਲੇ ਚਾਰ ਕੁ ਕਿੱਲੇ ਜ਼ਮੀਨ ਸੀਗੀ। ਹੁਣ ਮੁੰਡੇ ਨੇ ਵੀ ਸੋਚਿਆ ਵੀ ਚੱਲ ਯਾਰ ਚਾਰ ਕੁ ਕਿੱਲੇ ਜ਼ਮੀਨ ਆ ਹਨਾ, ਵੀ ਘਰ ਦਾ ਗੁਜ਼ਾਰਾ ਚਾਰ ਕਿੱਲਿਆਂ ਨਾਲ ਔਖਾ ਹੀ ਚੱਲਦਾ, ਵੀ ਕਿਉਂ ਨਾ ਮੈਂ ਕੋਈ ਕੈਨੇਡਾ ਵਾਲੀ ਕੁੜੀ ਲੱਭ ਲਾਂ, ਵੀ ਜਿਹਨੇ ਕੈਨੇਡਾ ਨੂੰ ਜਾਣਾ ਹੋਵੇ, ਆਈਲੈਟਸ ਕੀਤਾ ਹੋਵੇ ਜਾਂ ਪੀਟੀਏ ਕੀਤੀ ਹੋਵੇ, ਚੱਲ ਵੀ ਮੈਂ ਵੀ ਨਾਲ ਚਲਾ ਜਾਊਂਗਾ ਬਾਹਰ, ਬਾਹਰ ਜਾ ਕੇ ਚੱਲ ਸੈੱਟ ਹੋ ਜਾਂਗੇ। ਹੁਣ ਇਹ ਮੁੰਡੇ ਵਾਲੇ ਕੁੜੀ ਦੀ ਭਾਲ ਦੇ ਵਿੱਚ ਸੀਗੇ ਤਾਂ ਕੀ ਹੁੰਦਾ ਕਿ ਇੱਕ ਕੁੜੀ ਹੁੰਦੀ ਆ ਸਿਮਰਨਜੀਤ ਕੌਰ, ਜਿਹੜੀ ਕਿ ਖੋਖਰ ਪਿੰਡ ਦੀ ਰਹਿਣ ਵਾਲੀ ਹੁੰਦੀ ਆ। ਸਿਮਰਨਜੀਤ ਕੌਰ ਦਾ ਜਿਹੜਾ ਮਾਮਾ ਹੁੰਦਾ ਉਹ ਇਸ ਮੁੰਡੇ ਵਾਲਿਆਂ ਦੇ ਪਿੰਡ ਦੇ ਨਾਲ ਦੇ ਪਿੰਡ ਵਿਆਹਿਆ ਹੁੰਦਾ ਤੇ ਮਾਮੇ ਦੀ ਸੱਸ ਗੁਰਜੀਤ ਸਿੰਘ ਨੂੰ ਸਿਮਰਨਜੀਤ ਕੌਰ ਦਾ ਰਿਸ਼ਤਾ ਕਰਾ ਦਿੰਦੀ ਹੈ। ਇਹ ਰਿਸ਼ਤੇ ਦੀ ਗੱਲਬਾਤ ਹੁੰਦੀ ਹੈ ਦੋ ਹਜ਼ਾਰ ਤੇਈ ਦੇ ਵਿੱਚ। ਵੇਖ ਵਿਖਾਈਆ ਹੋ ਜਾਂਦਾ, ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਕੁੜੀ ਦਾ ਪਿਓ ਹੁੰਦਾ ਇਹ ਮੁੰਡੇ ਵਾਲਿਆਂ ਨੂੰ ਇਹ ਗੱਲ ਕਹਿੰਦਾ ਕਿ ਭਾਈ ਦੇਖੋ ਕਿ ਪਹਿਲਾਂ ਸਾਡੀ ਕੁੜੀ ਕੈਨੇਡਾ ਜਾਊਗੀ, ਸਾਲ ਬਾਅਦ ਕੁੜੀ ਵਾਪਸ ਆ ਕੇ ਤੁਹਾਡੇ ਮੁੰਡੇ ਨਾਲ ਵਿਆਹ ਕਰਾ ਕੇ ਤੁਹਾਡੇ ਮੁੰਡੇ ਨੂੰ ਬਾਹਰ ਲੈ ਜਾਊਗੀ। ਹੁਣ ਮੁੰਡੇ ਵਾਲਿਆਂ ਦੇ ਦਿਲ 'ਚ ਵੀ ਕਿਤੇ ਨਾ ਕਿਤੇ ਲੱਡੂ ਫੁੱਟਦੇ ਸੀ ਵੀ ਚਲੋ ਠੀਕ ਆ ਯਾਰ ਹਨਾ, ਵੀ ਚਲ ਸਾਲ ਬਾਅਦ ਆ ਜਾਊਗੀ ਤੇ ਫਿਰ ਵਿਆਹ ਕਰਾ ਕੇ ਲੈ ਜਾਊਗੀ, ਚਲ ਲੈ ਹੀ ਜਾਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਫਿਰ ਉੱਥੇ ਕੁੜੀ ਦਾ ਪਿਓ ਇੱਕ ਹੋਰ ਵੱਡੀ ਗੱਲ ਕਰਦਾ। ਕੁੜੀ ਦਾ ਪਿਓ ਇਹ ਕਹਿੰਦਾ ਵੀ ਦੇਖੋ ਭਾਈ ਤੁਸੀਂ ਕੋਈ ਲਿਖ ਲਿਖਾ ਸਾਡੇ ਤੋਂ ਕਰਾ ਲਓ, ਕੋਈ ਪਰਨੋਟ ਤੇ ਸਾਈਨ ਕਰਾ ਲਓ, ਵੀ ਸਮਾਂ ਮਾੜਾ, ਜ਼ਮਾਨਾ ਮਾੜਾ ਹਨਾ, ਕੱਲ ਨੂੰ ਮੇਰੀ ਧੀ ਕਿਤੇ ਬਾਹਰ ਜਾ ਕੇ ਉੱਨੀ ਇੱਕੀ ਕਰ ਜੇ ਤੇ ਤੁਹਾਡੇ ਪੈਸੇ ਦੀ ਭਰਪਾਈ ਹੋ ਸਕੇ। ਫਿਰ ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਨੂੰ ਅੱਠ ਕਿੱਲੇ ਜ਼ਮੀਨ ਪਰਨੋਟ ਦੇ ਉੱਪਰ ਲਿਖ ਕੇ ਦਿੱਤੀ ਤੇ ਦੋ ਖਾਲੀ ਚੈੱਕ ਵੀ ਦਿੱਤੇ, ਕਿਉਂਕਿ ਕੁੜੀ ਦੇ ਪਿਓ ਨੂੰ ਵੀ ਪਤਾ ਸੀਗਾ ਵੀ ਭਾਈ ਇਸ ਤਰ੍ਹਾਂ ਕਿਸੇ ਨੇ ਪੈਸੇ ਨਹੀਂ ਲਾਉਣੇ ਸਾਡੀ ਕੁੜੀ ਤੇ ਹਨਾ, ਵੀ ਐਂ ਕੌਣ ਮੂੰਹ ਚੱਕ ਕੇ ਪੈਸੇ ਲਾ ਦੂਗਾ ਵੀ ਹਾਂ ਪਹਿਲਾਂ ਕੁੜੀ ਤੇ ਫੀਸਾਂ ਭਰੋ, ਟਿਕਟਾਂ ਕਰਾਓ, ਕੁੜੀ ਨੂੰ ਕੈਨੇਡਾ ਭੇਜੋ ਤੇ ਸਾਲ ਬਾਅਦ ਆ ਕੇ ਮੁੰਡੇ ਨੂੰ ਵਿਆਹ ਕੇ ਲੈ ਕੇ ਜਾਊਗੀ। ਕਿਤੇ ਨਾ ਕਿਤੇ ਮੁੰਡੇ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਜ਼ਰੂਰੀ ਸੀਗਾ। ਚਲੋ ਜੀ, ਕੁੜੀ ਦਾ ਪਿਓ ਅੱਠ ਕਿੱਲੇ ਜ਼ਮੀਨ ਦਾ ਪਰਨੋਟ ਭਰ ਦਿੰਦਾ ਤੇ ਦੋ ਉਹਨਾਂ ਨੂੰ ਖਾਲੀ ਚੈੱਕ ਦੇ ਦਿੰਦਾ ਵੀ ਕੱਲ ਨੂੰ ਜੇ ਬਾਈ ਚਾਂਸ ਮੇਰੀ ਕੁੜੀ ਬਾਹਰ ਜਾ ਕੇ ਨਾ ਮੁੜੀ, ਮੁੰਡੇ ਨੂੰ ਵਿਆਹ ਕੇ ਨਾ ਲੈ ਗਈ, ਤਾਂ ਤੁਸੀਂ ਬਈ ਆਪਦੇ ਪੈਸਿਆਂ ਦੀ ਭਰਪਾਈ ਕਰ ਲਿਆ ਜੀ। ਦੋ ਹਜ਼ਾਰ ਤੇਈ ਦੇ ਵਿੱਚ ਇਹ ਗੱਲ ਫਿਕਸ ਹੋ ਜਾਂਦੀ, ਸਾਰਾ ਲਿਖ ਲਿਖਾ ਹੋ ਜਾਂਦਾ। ਉਸ ਤੋਂ ਬਾਅਦ ਕੁੜੀ ਦੀ ਫਾਈਲ ਲਾਈ ਜਾਂਦੀ ਹੈ ਕੈਨੇਡਾ ਦੀ, ਕੁੜੀ ਨੇ ਪੀਟੀਏ ਕੀਤੀ ਹੁੰਦੀ ਹੈ, ਕੁੜੀ ਦੀ ਫਾਈਲ ਰਿਫਿਊਜ਼ ਹੋ ਜਾਂਦੀ ਹੈ, ਖਰਚਾ ਸਾਰਾ ਮੁੰਡੇ ਵਾਲੇ ਗੁਰਜੀਤ ਸਿੰਘ ਹੋਰੀ ਕਰਦੇ ਹੁੰਦੇ ਆ। ਉਸ ਤੋਂ ਬਾਅਦ ਫਿਰ ਕੁੜੀ ਵਾਲੇ ਕਹਿੰਦੇ ਵੀ ਚਲੋ ਆਸਟ੍ਰੇਲੀਆ ਦੀ ਟਰਾਈ ਕਰਕੇ ਦੇਖ ਲੈਂਦੇ ਆ। ਮੁੰਡਾ ਫਿਰ ਚਾਲੀ ਕੁ ਹਜ਼ਾਰ ਰੁਪਏ ਕਿਸੇ ਏਜੰਟ ਨੂੰ ਦੇ ਆਉਂਦਾ, ਫਿਰ ਆਸਟ੍ਰੇਲੀਆ ਦਾ ਕੰਮ ਵੀ ਨਹੀਂ ਬਣਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਛੇ ਸੱਤ ਮਹੀਨਿਆਂ ਦਾ ਸਮਾਂ ਲੰਘ ਜਾਂਦਾ। ਉਸ ਤੋਂ ਬਾਅਦ ਫਿਰ ਕਿਸੇ ਏਜੰਟ ਨਾਲ ਗੱਲਬਾਤ ਕਰਦੇ ਆ ਤੇ ਏਜੰਟ ਕਹਿੰਦਾ ਵੀ ਤੁਸੀਂ ਕੋਈ ਪ੍ਰਾਈਵੇਟ ਕਾਲਜ ਲੈ ਲਓ, ਉੱਥੇ ਐਡਮਿਸ਼ਨ ਮਿਲ ਜੂਗੀ, ਵੀਜ਼ਾ ਆਉਣ ਦੇ ਚਾਂਸ ਹੋ ਜਾਣਗੇ। ਚਲੋ ਜੀ, ਉਸ ਤੋਂ ਬਾਅਦ ਸਾਢੇ ਗਿਆਰਾਂ ਬਾਰਾਂ ਲੱਖ ਦੇ ਵਿੱਚ ਪੈਕੇਜ ਲੈਂਦੇ ਆ, ਫਿਰ ਕਿਸੇ ਪ੍ਰਾਈਵੇਟ ਕਾਲਜ ਵਿੱਚ ਐਡਮਿਸ਼ਨ ਕਰਾ ਦਿੰਦੇ ਆ।
ਫਿਰ ਕੁੜੀ ਦਾ ਵੀਜ਼ਾ ਆ ਜਾਂਦਾ। ਜਿੰਨੇ ਟਾਈਮ ਨੂੰ ਕੁੜੀ ਦਾ ਵੀਜ਼ਾ ਆ ਜਾਂਦਾ, ਓਨੇ ਟਾਈਮ ਨੂੰ ਲਗਭਗ ਇੱਕ ਸਾਲ ਦਾ ਸਮਾਂ ਲੰਘ ਚੁੱਕਿਆ ਹੁੰਦਾ। ਫਿਰ ਮੁੰਡੇ ਵਾਲੇ ਵੀ ਕੁੜੀ ਵਾਲੇ ਨੂੰ ਕਹਿੰਦੇ ਵੀ ਦੇਖੋ ਭਾਈ, ਤੁਸੀਂ ਸਾਲ ਦੀ ਗੱਲ ਕੀਤੀ ਸੀ ਹਨਾ, ਵੀ ਸਾਲ ਤਾਂ ਹੁਣ ਖੱਜਲ ਖਵਾਰੀ 'ਚ ਹੀ ਲੰਘ ਗਿਆ, ਵੀ ਕਿਉਂ ਨਾ ਹੁਣ ਵਿਆਹ ਕਰ ਦਈਏ, ਵੀ ਚੱਲ ਕੁੜੀ ਦਾ ਵੀਜ਼ਾ ਲੱਗ ਗਿਆ, ਵਿਆਹ ਕਰਾ ਕੇ ਆਪਦੀ ਜਾਂਦੀ ਰਹੂਗੀ। ਫਿਰ ਲਗਭਗ ਚਾਰ ਜਾਂ ਪੰਜ ਫਰਵਰੀ ਨੂੰ ਗੁਰਜੀਤ ਸਿੰਘ ਦੀ ਅੰਗੇਜਮੈਂਟ ਸਿਮਰਨਜੀਤ ਕੌਰ ਨਾਲ ਕਰ ਦਿੱਤੀ ਜਾਂਦੀ ਹੈ। ਅੰਗੇਜਮੈਂਟ ਹੋਣ ਤੋਂ ਬਾਅਦ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਆਪਸ ਦੇ ਵਿੱਚ ਵਿਆਹ ਹੋ ਜਾਂਦਾ, ਵੀਜ਼ਾ ਦਾ ਆਇਆ ਹੁੰਦਾ। ਵਿਆਹ ਤੋਂ ਬਾਅਦ ਇਸ ਕੁੜੀ ਦਾ ਜਿਹੜਾ ਸੁਭਾਅ ਹੁੰਦਾ ਥੋੜ੍ਹਾ ਜਿਹਾ ਕੱਬਾ ਹੁੰਦਾ, ਇਹ ਮੁੰਡੇ ਨੂੰ ਵੀ ਨੇੜੇ ਨਹੀਂ ਲੱਗਣ ਦਿੰਦੀ। ਇਹ ਕਹਿੰਦੀ ਵੀ ਆਪਣੀ ਅਰੇਂਜ ਮੈਰਿਜ ਹੋਈ ਆ ਹਨਾ, ਵੀ ਮੈਨੂੰ ਤੈਨੂੰ ਜਾਣਨ ਲਈ ਟਾਈਮ ਲੱਗੂਗਾ, ਤੈਨੂੰ ਮੈਨੂੰ ਜਾਣਨ ਲਈ ਟਾਈਮ ਲੱਗੂਗਾ, ਵੀ ਜਦੋਂ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਜਾਵਾਂਗੇ, ਆਪਣੇ 'ਚ ਸਾਰਾ ਕੁਝ ਸੈੱਟ ਹੋ ਜਾਊਗਾ, ਆਪਾਂ ਫੇਰ ਹੀ ਸੁਹਾਗਰਾਤ ਮਨਾਵਾਂਗੇ। ਹੁਣ ਸੁਹਾਗਰਾਤ ਸਵਾਹ ਮਨਾਉਣੀ ਸੀਗੀ। ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਇਹ ਕੁੜੀ ਕੈਨੇਡਾ ਦੀ ਟਿਕਟ ਕਰਾ ਲੈਂਦੀ ਹੈ। ਹੁਣ ਮੁੰਡੇ ਨੂੰ ਐ ਸੀ ਵੀ ਚੱਲ ਯਾਰ ਵਿਆਹੀ ਤਾਂ ਗਈ ਆਪਣੇ ਨਾਲ ਹਨਾ, ਵੀ ਹੁਣ ਕਿੱਥੇ ਭੱਜ ਜੂਗੀ, ਵੀ ਚੱਲ ਕੋਈ ਗੱਲ ਨਹੀਂ, ਧੱਕਾ ਕਾਹਨੂੰ ਕਰਨਾ, ਜੇ ਧੱਕਾ ਕਰਾਂਗੇ ਉਹ ਗੱਲ ਨਾ ਹੋਏ ਕੈਨੇਡਾ ਜਾ ਕੇ ਤੇ ਫਿਰ ਰੰਗ ਵਟਾ ਜੇ। ਮੁੰਡੇ ਦੇ ਦਿਲ 'ਚ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਡਰ ਸੀ ਵਿਚਾਰੇ ਦੇ, ਪਰ ਮੁੰਡਾ ਕਹਿੰਦਾ ਸੁਭਾਅ ਸ਼ੁਰੂ ਤੋਂ ਹੀ ਮਾੜਾ ਜਿਹਾ ਕੱਬਾ ਸੀਗਾ। ਮੁੰਡੇ ਨੂੰ ਐਂ ਵੀ ਸੀਗਾ ਵੀ ਚੱਲ ਕੋਈ ਗੱਲ ਨਹੀਂ, ਤੇ ਪਿਓ ਨੇ ਅੱਠ ਕਿੱਲੇ ਆਪਾਂ ਨੂੰ ਪਰਨੋਟ ਤੇ ਜ਼ਮੀਨ ਲੈ ਕੇ ਦਿੱਤੀ ਹੋਈ ਆ, ਦੋ ਖਾਲੀ ਚੈੱਕ ਦਿੱਤੇ ਹੋਏ ਆ, ਭੱਜ ਕਿੱਥੇ ਜਾਊਗੀ ਹਨਾ, ਰਹਿਣਾ ਤੇ ਇਹਨੇ ਆਪਣੇ ਜਾਲ 'ਚ ਹੀ ਆ। ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਮੁੰਡੇ ਵਾਲੇ ਇਹਨੂੰ ਬੜੇ ਚਾਵਾਂ ਨਾਲ ਏਅਰਪੋਰਟ ਤੋਂ ਕੈਨੇਡਾ ਨੂੰ ਚੜ੍ਹਾ ਦਿੰਦੇ ਆ। ਜਦੋਂ ਮੁੰਡੇ ਵਾਲੇ ਏਅਰਪੋਰਟ ਤੋਂ ਚੜ੍ਹਾ ਕੇ ਵਾਪਸ ਆ ਰਹੇ ਹੁੰਦੇ ਆ ਤੇ ਓਨੇ ਟਾਈਮ ਨੂੰ ਕੈਨੇਡਾ ਵਾਲਾ ਪ੍ਰਧਾਨ ਮੰਤਰੀ ਚੱਕ ਕੇ ਰੂਲ ਚੇਂਜ ਕਰ ਦਿੰਦਾ। ਉਹ ਕਹਿੰਦਾ ਬਈ ਜੇ ਕੁੜੀ ਕੋਈ ਬਾਹਰ ਗਈ ਹੈ ਉਹ ਆਪਦੇ ਹਸਬੈਂਡ ਨੂੰ ਬਾਹਰ ਨਹੀਂ ਬੁਲਾ ਸਕਦੀ, ਜੇ ਮੁੰਡਾ ਕੋਈ ਗਿਆ ਤਾਂ ਉਹ ਆਪਦੀ ਵਾਈਫ ਨੂੰ ਨਹੀਂ ਬੁਲਾ ਸਕਦਾ ਜਦੋਂ ਤੱਕ ਉਹ ਬੰਦਾ ਵਰਕ ਪਰਮਿਟ ਤੇ ਨਹੀਂ ਹੁੰਦਾ। ਹੁਣ ਮੁੰਡੇ ਵਾਲੇ ਦੀ ਜਾਨ ਨੂੰ ਹੋਰ ਸਿਆਪਾ ਪੈ ਗਿਆ ਵੀ ਇੰਨੇ ਪੰਡ ਨੋਟਾਂ ਦੀ ਲਾਈ ਬੈਠੇ ਆ ਤੇ ਉੱਤੋਂ ਪ੍ਰਧਾਨ ਮੰਤਰੀ ਨੇ ਚੱਕ ਕੇ ਰੂਲ ਚੇਂਜ ਕਰਤੇ। ਚਲੋ ਜੀ, ਕੁੜੀ ਪਹਿਲਾਂ ਕੈਨੇਡਾ ਸਰੀ ਜਾਂਦੀ ਹੈ, ਮੁੰਡੇ ਵਾਲੇ ਦੇ ਰਿਸ਼ਤੇਦਾਰਾਂ ਕੋਲ ਜਾਂਦੀ ਆ, ਉੱਥੇ ਥੋੜ੍ਹੇ ਦਿਨ ਰਹਿੰਦੀ ਆ। ਉਸ ਤੋਂ ਬਾਅਦ ਇਹਦਾ ਕਾਲਜ ਬਰੈਂਪਟਨ ਸੀਗਾ, ਇਹ ਬਰੈਂਪਟਨ ਆ ਜਾਂਦੀ ਆ। ਹੁਣ ਜਦੋਂ ਰੂਲ ਚੇਂਜ ਹੋ ਜਾਂਦੇ ਆ ਤਾਂ ਉੱਥੇ ਸਰਕਾਰ ਇਹ ਕਹਿੰਦੀ ਵੀ ਜਿਹਨਾਂ ਕੋਲੇ ਦੋ ਸਾਲ ਦਾ ਡਿਪਲੋਮਾ ਉਹ ਪਹਿਲਾਂ ਸਟੱਡੀ ਕਰਨ, ਫਿਰ ਵਰਕ ਪਰਮਿਟ ਤੇ ਹੋਣਗੇ ਤੇ ਫਿਰ ਆਪਦੇ ਸਪਾਊਸ ਨੂੰ ਬੁਲਾ ਸਕਦੇ। ਫਿਰ ਇਸ ਕੁੜੀ ਦਾ ਕਾਲਜ ਚੇਂਜ ਕਰਾਇਆ ਜਾਂਦਾ, ਫਿਰ ਉਹਨੂੰ ਚਾਰ ਸਾਲਾਂ ਲਈ ਡਿਗਰੀ ਲੈ ਕੇ ਦਿੱਤੀ ਜਾਂਦੀ ਵੀ ਚੱਲ ਮੁੰਡੇ ਦਾ ਛੇਤੀ ਕੰਮ ਬਣ ਜੇ, ਮੁੰਡਾ ਛੇਤੀ ਬਾਹਰ ਚਲਾ ਜਾਵੇ। ਮੁੰਡਾ ਜਿਹੜਾ ਦੋ ਸਾਲਾਂ ਦੇ ਡਿਪਲੋਮੇ ਦੀ ਪਹਿਲਾਂ ਫੀਸ ਭਰ ਚੁੱਕਿਆ ਹੁੰਦਾ, ਉਹ ਵੀ ਵਿੱਚੇ ਛੱਡ ਦਿੰਦਾ ਵਿਚਾਰਾ, ਦੁਬਾਰਾ ਫਿਰ ਹੋਰ ਫੀਸ ਭਰਦਾ। ਚਲੋ ਜੀ, ਮੁੰਡੇ ਨੂੰ ਐ ਸੀਗਾ ਚੱਲ ਯਾਰ ਵੀ ਕਿਤੇ ਨਾ ਕਿਤੇ ਮੇਰਾ ਕੈਨੇਡਾ ਦਾ ਕੰਮ ਬਣ ਜੇ ਹਨਾ। ਮੁੰਡੇ ਨੇ ਆਪਦੀਆਂ ਮੱਝਾਂ ਗਾਵਾਂ ਵੀ ਵੇਚਤੀਆਂ, ਟਰੈਕਟਰ ਵੀ ਵਿਚਾਰੇ ਨੇ ਵੇਚਤਾ, ਗੱਡੀ ਵੀ ਵੇਚਤੀ, ਮਾਂ ਦਾ ਸੋਨਾ ਵੀ ਵੇਚਤਾ, ਬੈਂਕਾਂ ਤੋਂ ਲੋਨ ਵੀ ਲੈ ਲਿਆ, ਜ਼ਮੀਨ ਵੀ ਗਹਿਣੇ ਕਰਤੀ। ਉਹਨੂੰ ਐ ਸੀ ਵੀ ਚੱਲ ਹੁਣ ਮੇਰੇ ਨਾਲ ਵਿਆਹੀ ਤਾਂ ਗਈ ਆ, ਹੁਣ ਜਿਹੜੀ ਸਿਰ ਤੇ ਪੰਡ ਚੱਕ ਲਈ ਆ, ਹੁਣ ਕਿਸੇ ਪਾਰਟਨਰ ਤਾਂ ਲਾਉਣੀ ਪਊਗੀ। ਉਸ ਤੋਂ ਬਾਅਦ ਇਹ ਮਾਂ ਦੀ ਧੀ ਕਿਆ ਕਰੇ, ਮੈਨੂੰ ਤਾਂ ਇੱਥੇ ਕੰਮ ਨਹੀਂ ਲੱਭਦਾ, ਮੈਂ ਕੀ ਕਰਾਂ। ਫਿਰ ਮੁੰਡੇ ਨੇ ਵਿਚਾਰੇ ਨੇ ਆਪਦੇ ਯਾਰਾਂ ਮਿੱਤਰਾਂ ਨੂੰ ਕਿਹਾ, ਕੋਈ ਆਪਦੇ ਰਿਸ਼ਤੇਦਾਰਾਂ ਨੂੰ ਕਿਹਾ, ਭਾਈ ਕੰਮ ਦਵਾਓ, ਕੰਮ ਦਵਾਓ, ਮੇਰੀ ਘਰ ਵਾਲੀ ਕੈਨੇਡਾ ਵਿਹਲੀ ਬੈਠੀ ਆ। ਫਿਰ ਇਹਨੇ ਕਦੇ ਕਹਿ ਦਿਆ ਕਰਨੇ ਮੇਰੇ ਲੱਤਾਂ ਦੁਖਦੀਆਂ, ਕਦੇ ਕਹਿ ਦਿਆ ਕਰੇ ਮੇਰਾ ਢਿੱਡ ਦੁਖਦਾ, ਕਦੇ ਕਹਿ ਦਿਆ ਕਰੇ ਮੇਰੇ ਤਾਂ ਬੈਕ 'ਚ ਪੇਨ ਹੁੰਦੀ ਆ, ਮੈਥੋਂ ਤਾਂ ਕੰਮ ਨਹੀਂ ਹੁੰਦਾ, ਜੇ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਫਿਰ ਮੁੰਡਾ ਵਿਚਾਰਾ ਪੰਜਾਬ ਬੈਠਾ ਵੀ ਖਰਚਾ ਪਾਉਂਦਾ ਸੀ ਇਸ ਕੁੜੀ ਨੂੰ।
ਇੱਥੋਂ ਤੱਕ ਕਿ ਮੁੰਡੇ ਨੇ ਆਈਫੋਨ ਵੀ ਲੈ ਕੇ ਦਿੱਤਾ ਕੈਨੇਡਾ ਬੈਠੀ ਨੂੰ। ਲਗਭਗ ਮੁੰਡਾ ਚਾਲੀ ਪੰਤਾਲੀ ਲੱਖ ਦੇ ਵਿੱਚ ਬਈ ਰਗੜਿਆ ਗਿਆ। ਜਦੋਂ ਚਾਲੀ ਪੰਤਾਲੀ ਲੱਖ ਰੁਪਈਆ ਲੱਗ ਗਿਆ, ਫੇਰ ਬਈ ਇਸ ਕੁੜੀ ਨੇ ਇਸ ਮੁੰਡੇ ਨਾਲ ਗੱਲਬਾਤ ਕਰਨੀ ਬਿਲਕੁਲ ਘੱਟ ਕਰਤੀ, ਹੌਲੀ ਹੌਲੀ ਗੱਲਬਾਤ ਕਰਨੀ ਬੰਦ ਹੀ ਕਰਤੀ। ਫੇਰ ਇਹ ਕੁੜੀ ਮੁੰਡੇ ਨੂੰ ਕਹਿੰਦੀ ਹੈ ਕਿ ਦੇਖ, ਮੈਂ ਤੈਨੂੰ ਪਸੰਦ ਹੀ ਨਹੀਂ ਸੀ ਕਰਦੀ, ਮੈਂ ਤੇਰੇ ਨਾਲ ਵਿਆਹ ਕਰਾਉਣਾ ਨਹੀਂ ਸੀ ਚਾਹੁੰਦੀ। ਤੇ ਮੁੰਡਾ ਕਹਿੰਦਾ ਵੀ ਮਾਂ ਦੀ ਧੀਏ, ਜੇ ਪਸੰਦ ਨਹੀਂ ਸੀ ਕਰਦੀ ਤੇ ਫਿਰ ਹੱਥਾਂ 'ਚ ਹੱਥ ਪਾ ਕੇ ਫੋਟੋਆਂ ਕਿਉਂ ਕਰਾਉਂਦੀ ਫਿਰਦੀ ਸੈਂ, ਫਿਰ ਡੀਜੇ ਤੇ ਨੱਚਦੀ ਕਿਉਂ ਸੈਂ ਮੇਰੇ ਨਾਲ ਹੱਥਾਂ 'ਚ ਹੱਥ ਫੜ ਕੇ? ਜਦੋਂ ਮੈਂ ਪਸੰਦ ਹੀ ਨਹੀਂ ਸੀ ਤੂੰ ਉਹਦੇ ਮਾਂ ਪਿਓ ਨੂੰ ਕਹਿ ਦਿੰਦੀ ਵੀ ਸਾਡਾ ਤਾਂ ਘਰ ਤੂੰ ਜਮਾਂ ਖੂੰਜੇ ਲਾਤਾ, ਸਾਡੇ ਤਾਂ ਪੱਲੇ ਹੀ ਕੱਖ ਨਹੀਂ ਰਹਿ ਗਿਆ, ਚਾਰ ਕਿੱਲੇ ਜ਼ਮੀਨ ਸੀ ਉਹ ਵੀ ਗਹਿਣੇ ਪੈ ਗਈ, ਟਰੈਕਟਰ ਸਾਡਾ ਵਿਕ ਗਿਆ, ਗੱਡੀ ਸਾਡੀ ਵਿਕ ਗਈ, ਮੇਰੀ ਮਾਂ ਦਾ ਸੋਨਾ ਵਿਕ ਗਿਆ, ਸਾਡੇ ਤਾਂ ਕਿੱਲੇ ਤੇ ਮੱਝ ਨਹੀਂ ਰਹਿ ਗਈ, ਤੇ ਅੱਜ ਤੂੰ ਕਹਿੰਨੀ ਆ ਵੀ ਮੈਂ ਤੈਨੂੰ ਪਸੰਦ ਨਹੀਂ ਕਰਦੀ। ਤੂੰ ਪਹਿਲਾਂ ਨਾ ਮੇਰੇ ਨਾਲ ਵਿਆਹ ਕਰਾਉਂਦੀ, ਤੂੰ ਇੱਕ ਸਾਲ ਮੇਰੇ ਨਾਲ ਮੰਗੀ ਰਹੀ ਐ, ਮੈਂ ਤੇਰੇ ਪਿੱਛੇ ਭੱਜਦਾ ਰਿਹਾ ਫਾਈਲ ਲੈ ਕੇ, ਕਦੀ ਫਲਾਣੇ ਏਜੰਟ ਕੋਲੇ, ਕਦੀ ਫਲਾਣੇ ਏਜੰਟ ਕੋਲੇ, ਤੂੰ ਮੇਰੇ ਨਾਲ ਉਦੋਂ ਵਿਆਹ ਨਾ ਕਰਾਉਂਦੀ। ਚਲੋ ਜੀ, ਕੁੜੀ ਮੁੱਕਰ ਜਾਂਦੀ ਆ ਸਾਫ਼ ਹੀ। ਮੁੰਡੇ ਦਾ ਚਾਲੀ ਪੰਤਾਲੀ ਲੱਖ ਰੁਪਏ ਲੱਗ ਜਾਂਦਾ, ਮੁੰਡੇ ਕੋਲੇ ਕੱਲਾ ਕੱਲਾ ਪ੍ਰੂਫ ਪਿਆ, ਕੱਲਾ ਕੱਲਾ ਵੀ ਜਿਹਨੇ ਲਾਏ ਹੁਣ ਅਗਲੇ ਕੋਲੇ ਪ੍ਰੂਫ ਤਾਂ ਫਿਰ ਅਗਲਾ ਰੱਖਦਾ ਹੀ ਹੈ। ਚਲੋ ਜੀ, ਜਦੋਂ ਮੁੰਡੇ ਨੇ ਦੇਖਿਆ ਵੀ ਹੁਣ ਤਾਂ ਗੇਮ ਹੱਥੋਂ ਨਿਕਲ ਗਈ, ਮੁੰਡੇ ਵਾਲਿਆਂ ਨੇ ਚੱਕ ਕੇ ਪਰਚਾ ਕਰਾਤਾ ਕੁੜੀ ਦੇ ਮਾਂ ਪਿਓ ਤੇ ਤੇ ਕੁੜੀ ਤੇ। ਕੁੜੀ ਦਾ ਮਾਂ ਪਿਓ ਬਈ ਭਗੌੜਾ ਹੋ ਗਿਆ। ਗੱਲ ਪੰਚਾਇਤੋਂ ਪੰਚਾਇਤੀ ਹੋਈ, ਪੰਚਾਇਤਾਂ 'ਚ ਵੀ ਕੁਝ ਨਹੀਂ ਨਿਬੜਿਆ, ਫਿਰ ਗੱਲ ਕੋਰਟ 'ਚ ਜਾ ਵੜੀ। ਫਿਰ ਕੁੜੀ ਵਾਲੇ ਬਈ ਕੋਰਟ ਦੀ ਤਰੀਕ ਤੇ ਵੀ ਨਹੀਂ ਪਹੁੰਚੇ, ਰਫਾ ਦਫਾ ਹੀ ਹੋ ਗਏ। ਹੁਣ ਮੁੰਡੇ ਵਾਲੇ ਵਿਚਾਰੇ ਭੱਜੇ ਫਿਰਦੇ ਆ ਬਈ, ਬਈ ਉਹ ਤਾਂ ਭੱਜਣ ਗਈ ਜਿਨ੍ਹਾਂ ਦਾ ਘਰ ਵਿਹਲਾ ਹੋ ਗਿਆ। ਪੰਤਾਲੀ ਲੱਖ ਰੁਪਈਆ ਕਹਿਣਾ ਛੋਟੀ ਗੱਲ ਆ, ਪਰ ਪੰਤਾਲੀ ਲੱਖ ਇਕੱਠਾ ਕਰਨਾ ਬਹੁਤ ਵੱਡੀ ਗੱਲ ਆ, ਉਹ ਵੀ ਖਾਸ ਕਰਕੇ ਚਾਰ ਕਿੱਲਿਆਂ ਵਾਲੇ ਜ਼ਿਮੀਂਦਾਰ ਵਾਸਤੇ। ਪਤਾ ਨਹੀਂ ਵਿਚਾਰੇ ਨੇ ਕਿੱਥੋਂ ਕਿੱਥੋਂ ਹੱਥ ਜੋੜ ਕੇ ਪੈਸੇ ਮੰਗੇ ਹੋਣਗੇ, ਕਿਹੜੇ ਮੈਨੇਜਰ ਨਾਲ ਰਲ ਕੇ ਵੱਡਾ ਲੋਨ ਕਰਾਇਆ ਹੋਊਗਾ, ਕਿੰਨੀ ਉਹਨਾਂ ਦੀ ਵਿਆਜ ਭਰਦੇ ਹੋਣਗੇ। ਚਾਰ ਕਿੱਲੇ ਜ਼ਮੀਨ ਉਹ ਵੀ ਗਹਿਣੇ ਪੈ ਗਈ। ਤੇ ਜਿਹੜਾ ਮੁੰਡਾ ਬਈ ਉਹ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਆ, ਗੱਲਾਂ ਹੀ ਛੱਡ ਦਿਓ। ਡਿਪਰੈਸ਼ਨ 'ਚ ਹੋਣਾ ਤਾਂ ਲਾਜ਼ਮੀ ਆ ਬਈ, ਜਿਹਦਾ ਘਰ ਪੱਟਿਆ ਜਾਵੇ ਡਿਪਰੈਸ਼ਨ ਦੇ ਵਿੱਚ ਤਾਂ ਹੋਊਗਾ ਹੀ ਹੋਊਗਾ। ਹੁਣ ਪੰਤਾਲੀ ਲੱਖ ਰੁਪਈਆ ਲਵਾ ਕੇ ਇਹ ਮਾਂ ਦੀ ਲਾਡਲੀ ਕਹਿੰਦੀ ਆ ਵੀ ਮੈਨੂੰ ਤੂੰ ਪਸੰਦ ਨਹੀਂ। ਲਾਹਨਤ ਤਾਂ ਤੇਰੇ ਜੰਮਣ ਤੇ, ਲਾਹਨਤ ਤਾਂ ਤੈਨੂੰ ਜੰਮਣ ਵਾਲਿਆਂ ਤੇ, ਵੀ ਤੈਨੂੰ ਜੇ ਨਹੀਂ ਸੀ ਪਸੰਦ ਤੂੰ ਪਹਿਲੇ ਦਿਨ ਜਵਾਬ ਦੇ ਦਿੰਦੀ। ਉਦੋਂ ਤੂੰ ਹੱਥਾਂ 'ਚ ਹੱਥ ਪਾ ਕੇ ਨੱਚਦੀ ਸੀ ਡੀਜੇ ਤੇ, ਉਦੋਂ ਹੱਥਾਂ 'ਚ ਹੱਥ ਪਾ ਕੇ ਫੋਟੋਆਂ ਕਰਾਉਂਦੀ ਸੀ, ਪੋਚ ਕਰਾਉਂਦੀ ਰਹੀ। ਤੇ ਉਹੋ ਜਿਹਾ ਮੁੰਡਾ ਘੁੱਗੂ ਵੀ ਜਦੋਂ ਤੈਨੂੰ ਸੁਹਾਗ ਰਾਤ ਨਹੀਂ ਮਨਾਉਣ ਦਿੱਤੀ ਤੂੰ ਪਤੰਦਰਾ ਉਦੋਂ ਹੀ ਰੌਲਾ ਪਾ ਲਾ ਉਹਦੇ ਸੱਸ ਸਹੁਰੇ ਨਾਲ ਵੀ ਇਹ ਤਾਂ ਮੈਨੂੰ ਨੇੜੇ ਨਹੀਂ ਆਉਣ ਦਿੰਦੀ, ਇਹ ਤਾਂ ਅੱਜ ਨਹੀਂ ਨੇੜੇ ਆਉਣ ਦਿੰਦੀ, ਬਾਹਰ ਜਾ ਕੇ ਇਹਨੇ ਕਿਹਨੂੰ ਪੁੱਛਣਾ। ਪਰ ਮੁੰਡੇ ਨੂੰ ਐ ਸੀ ਵੀ ਚੱਲ ਕੋਈ ਨਹੀਂ, ਪਿਆਰ ਨਾਲ ਲਿੱਲੇ ਪੋਚੇ ਮਾਰ ਕੇ ਇੱਕ ਵਾਰੀ ਕੈਨੇਡਾ ਪਹੁੰਚ ਕੇ ਫਿਰ ਦੇਖੀ ਜਾਊਗੀ, ਉੱਥੇ ਸੁਹਾਗ ਰਾਤ ਮਨਾ ਲਾਂਗੇ। ਪੰਤਾਲੀ ਲੱਖ ਰੁਪਈਆ ਵੀ ਲਾ ਲਿਆ, ਸੁਹਾਗ ਰਾਤ ਵੀ ਨਹੀਂ ਮਨਾਈ ਗਈ। ਹੁਣ ਵਿਚਾਰਾ ਪੰਜਾਬ 'ਚ ਰੋਂਦਾ ਫਿਰਦਾ, ਆਪਦਾ ਹੱਕ ਮੰਗਦਾ ਫਿਰਦਾ। ਹੁਣ ਦੇਖੋ ਕੀ ਨਿਬੜਨ ਬੜਾ ਹੁੰਦਾ ਕੀ ਨਹੀਂ ਹੁੰਦਾ, ਰੱਬ ਜਾਣਦਾ। ਪਰ ਜਿੱਥੋਂ ਤੱਕ ਮੈਨੂੰ ਉਮੀਦ ਆ, ਮੁੰਡੇ ਵਾਲਿਆਂ ਦੇ ਹੱਥ ਪੱਲੇ ਕੱਖ ਨਹੀਂ ਜੇ ਆਉਣਾ। ਪਹਿਲਾਂ ਵੀ ਬਹੁਤ ਮੁੰਡੇ ਆਈਲੈਟਸ ਵਾਲੀਆਂ ਦੇ ਭੇਟ ਚੜੇ ਆ, ਤੇ ਅਸੀਂ ਤਾਂ ਇਹ ਅਰਦਾਸ ਕਰਦੇ ਆ ਵੀ ਇਹ ਤੰਦਰੁਸਤ ਨਵਾਂ ਨਰੋਇਆ ਆਪਦੇ ਘਰੇ ਰਵੇ। ਤੇ ਗਾਂਹ ਲੋਕਾਂ ਨੂੰ ਵੀ ਸਮਝਾਉਂਦੇ ਆ ਕਿ ਭਰਾਵੋ, ਆਈਲੈਟਸ ਵਾਲੀ ਕੁੜੀ ਦਾ ਕਦੇ ਯਕੀਨ ਨਾ ਕਰੋ। ਸਾਰੀਆਂ ਨਹੀਂ ਮਾੜੀਆਂ ਹੁੰਦੀਆਂ, ਮੈਂ ਨਹੀਂ ਕਹਿੰਦਾ ਵੀ ਸਾਰੀਆਂ ਮਾੜੀਆਂ ਹੁੰਦੀਆਂ ਨੇ, ਪਰ ਸੱਤਰ ਪਰਸੈਂਟ ਕੁੜੀਆਂ ਨੇ ਮੁੰਡਿਆਂ ਨਾਲ ਫਰਾਡ ਕੀਤਾ। ਬਹੁਤ ਸਾਰੀਆਂ ਕੁੜੀਆਂ ਵਿਆਹ ਕਰਾ ਕੇ ਮੁੱਕਰ ਗਈਆਂ ਬਾਹਰ ਜਾ ਕੇ। ਇੱਥੋਂ ਤੱਕ ਕਿ ਇਹਦਾ ਜਵਾਕ ਜੱਲਾ ਵੀ ਛੱਡਤਾ ਕੁੜੀਆਂ ਨੇ ਬਾਹਰ ਜਾ ਕੇ, ਭੁੱਲ ਗਈਆਂ ਜਵਾਕ ਜੱਲੇ ਨੂੰ ਸਭ। ਉੱਥੇ ਜਾ ਕੇ ਨਵੇਂ ਆਸ਼ਕ ਲੱਭ ਲਏ, ਉਹਨਾਂ ਨਾਲ ਆਪਦਾ ਇੰਜੋਏ ਕਰਦੀਆਂ ਨੇ, ਐਸ਼ ਕਰਦੀਆਂ ਨੇ। ਮੈਂ ਮੁੰਡਿਆਂ ਨੂੰ ਬੇਨਤੀ ਕਰਦਾ ਕਿ ਆਈਲੈਟਸ ਵਾਲੀਆਂ ਕੁੜੀਆਂ ਪਿੱਛੇ ਆਪਦਾ ਘਰ ਨਾ ਉਜਾੜੋ, ਨਾ ਉਜਾੜੋ, ਨਾ ਉਜਾੜੋ। ਪਹਿਲਾਂ ਵੀ ਬੜੇ ਘਰ ਉਜੜਿਆ, ਹੋਰ ਨਾ ਉਜਾੜੋ। ਜੇ ਆਪਦੇ ਦਮ ਦਾ ਬਾਹਰ ਜਾਓ, ਨਹੀਂ ਤੇ ਚੁੱਪ ਕਰਕੇ ਖੇਤੀਬਾੜੀ ਕਰ ਲਓ ਜਾਂ ਤੇ ਕੋਈ ਹੋਰ ਧੰਦਾ ਕਰ ਲਓ। ਮੁੜ ਕੇ ਬਾਹਰ ਜਾ ਕੇ ਜਦੋਂ ਬਾਹਰ ਦੀ ਹਵਾ ਲੱਗਦੀ, ਉਹਨਾਂ ਦੇ ਸਿਰ ਹਿੱਲ ਜਾਂਦੇ ਆ ਬਾਈ। ਹੁਣ ਪੰਤਾਲੀ ਲੱਖ ਕਿੱਥੋਂ ਪੂਰਾ ਕਰੋਗੇ? ਹੁਣ ਕੋਰਟ ਕਚਹਿਰੀਆਂ 'ਚ ਧੱਕੇ ਖਾਈ ਜਾਓਗੇ, ਤਰੀਕਾਂ ਤਰੀਕਾਂ ਪਈ ਜਾਣਗੀਆਂ, ਹੋਰ ਘਰ ਵਕੀਲਾਂ ਦਾ ਭਰੀ ਜਾਓਗੇ, ਥਾਣੇ ਕਚਹਿਰੀਆਂ ਦਾ ਘਰ ਭਰੀ ਜਾਓਗੇ, ਕੀ ਖੱਟੋਗੇ ਦੱਸੋ ਬਾਈ? ਇੱਕੋ ਇੱਕ ਤੁਹਾਡਾ ਪੁੱਤ ਸੀਗਾ, ਉਹ ਵੀ ਤੁਸੀਂ ਆਈਲੈਟਸ ਵਾਲੀ ਦੇ ਪਿੱਛੇ ਲੱਗ ਕੇ ਬਲੀ ਦੇ ਦਿੱਤਾ। ਸਾਡਾ ਮਕਸਦ ਬਸ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੇਅਰ ਦੱਬ ਕੇ ਕਰ ਦਿਓ।